ਦਿੱਲੀ ਕਟੜਾ ਹਾਈਵੇ ਦੀਆਂ ਵਿੱਚ ਹੋ ਰਹੀਆਂ ਹਨ ਵੱਡੀ ਪੱਦਰ ਤੇ ਤਾਦਲੀਆਂ ਅੱਜ ਨਕੌਦਰ ਹਲਕੇ ਦੇ ਪਿੰਡ ਚਾਨੀਆਂ ਵਿੱਚ ਕਿਸਾਨ ਆਗੂ ਕਸ਼ਮੀਰ ਸਿੰਘ ਜੰਡਿਆਲਾ ਦੀ ਅਗਵਾਈ ਹੇਠ ਨਜਾਇਜ਼ ਮਾਈਨਿੰਗ ਵਾਲਿਆਂ ਦੇ ਖਿਲਾਫ ਸਖਤ ਪ੍ਰਦਰਸ਼ਨ ਕੀਤਾ ਗਿਆ ਮੌਕੇ ਤੇ ਮੌਜੂਦ ਜਥੇਦਾਰ ਕਸ਼ਮੀਰ ਸਿੰਘ ਨੇ ਦੱਸਿਆ ਕਿ ਹਾਈਵੇ ਅਥਾਰਟੀ ਵਾਲੇ ਮਿੱਟੀ ਦੀ ਨਜਾਇਜ਼ ਮਾਈਨਿੰਗ ਕਰਦੇ ਹਨ ਅਤੇ ਮਿਲੀ ਪਰਮਿਸ਼ਨ ਤੋਂ ਵੱਧ ਮਿੱਟੀ ਪੱਟ ਰਹੇ ਹਨ ਜਿਸ ਨਾਲ ਉਪਜਾਊ ਜ਼ਮੀਨ ਬੰਜਰ ਹੋ ਰਹੀ ਹੈ ਅਤੇ ਜ਼ਮੀਨਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਜਦੋਂ ਇਸ ਸਬੰਧੀ ਮਾਈਨਿੰਗ ਵਿਭਾਗ ਦੇ ਜੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮਿੱਟੀ ਦੇ ਪੁਟਾਈ ਦੀ ਪਰਮਿਸ਼ਨ ਸਿਰਫ 2 ਮੀਟਰ ਤੱਕ ਹੈ। ਪਰ ਇਹਨਾਂ ਵੱਲੋਂ ਲੋੜ ਨਾਲੋਂ ਵੱਧ ਮਿੱਟੀ ਪੱਟੀ ਜਾ ਰਹੀ ਹੈ ਜੋ ਕਿ ਗੈਰਕਾਨੂੰਨੀ ਹੈ। ਜਿਸ ਦੇ ਚਲਦਿਆਂ ਵਿਭਾਗ ਵੱਲੋਂ ਸਖਤ ਕਾਰਵਾਈ ਕਰਦਿਆਂ ਹੋਇਆਂ ਮਾਈਨਿੰਗ ਨੂੰ ਰੁਕਵਾ ਦਿੱਤਾ ਗਿਆ ਅਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨ ਲਈ ਦਫ਼ਤਰ ਨੂੰ ਲਿਖ ਦਿੱਤਾ ਗਿਆ ਹੈ। ਇਥੇ ਇਹ ਵੀ ਜ਼ਿਕਰਯੋਗ ਹੈ ਕਿ ਕੋਈ ਪਹਿਲੀ ਵਾਰੀ ਨਹੀਂ ਹੈ ਚਾਨੀਆਂ ਦੇ ਇਲਾਕੇ ਵਿੱਚ ਆਮ ਤੌਰ ਤੇ ਨਜਾਇਜ਼ ਮਾਈਨਿੰਗ ਚਲਦੀ ਹੀ ਰਹਿੰਦੀ ਹੈ ਅਤੇ ਪਿਛਲੇ ਸਮੇਂ ਵਿੱਚ ਵੀ ਕੇ ਨਾਈਨ نیوز ਪੰਜਾਬ ਦੇ ਪੱਤਰਕਾਰਾਂ ਵੱਲੋਂ ਢੜਲੇ ਨਾਲ ਹੋ ਰਹੀ ਨਜਾਇਜ਼ ਮਾਈਨਿੰਗ ਨੂੰ ਨਾਕਾ ਲਈ ਗਈ ਸੀ ਪਰ ਸਰਕਾਰ ਦੇ ਨੁਮਾਇੰਦਿਆਂ ਦੀ ਟਿੱਲੀ ਕਾਰਗੁਜ਼ਾਰੇ ਦੇ ਚੱਲਦਿਆਂ ਨਜਾਇਜ਼ ਕਾਰੋਬਾਰੀਆਂ ਦੇ ਹੌਸਲੇ ਬੁਲੰਦ ਹਨ ਇਸ ਸਬੰਧੀ ਜਦੋਂ ਚੌਕੀ ਇੰਚਾਰਜ ਸ਼ੰਕਰ ਨਾਲ ਗੱਲਬਾਤ ਕਰਨੀ ਚਾਹੀ ਤੋ ਨਾ ਵੱਲੋਂ ਪੱਤਰਕਾਰਾਂ ਦਾ ਫੋਨ ਨਹੀਂ ਚੱਕਿਆ ਗਿਆ ਜਿਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਲੋਕਲ ਪੁਲਿਸ ਦੇ ਸ਼ਹਿ ਨਾਲ ਹੀ ਇਹ ਗੱਲ ਇਹ ਇਸ ਤਰ੍ਹਾਂ ਜੀ ਜਿਹੜੀ ਆ ਕੰਪਨੀ ਨਾ ਮਿੱਟੀ ਪੜਦੀ ਆ ਨੈਸ਼ਨਲ ਹਾਈਵੇ ਵਾਸਤੇ ਇਹਨਾਂ ਨਾਲ ਸਾਡਾ 3 ਦਿਨ ਪਹਿਲਾਂ ਐਗਰੀਮੈਂਟ ਆ ਰਹੀ ਜਿਹਦੇ ਵਿੱਚ ਇਨਾਂ ਨੇ ਇਹ ਹੋਇਆ ਸੀ ਕਿ 2 ਮੀਟਰ ਤੱਕ ਅਹੀਂ ਖਦਾਈ ਕਰਨੀ ਜੀ ਉਹ ਤੋਂ ਜ਼ਿਆਦਾ ਨਹੀਂ ਕਰਨੀ ਤੇ 2 ਮੀਟਰ ਇਹ ਵੀ ਕੰਡੀਸ਼ਨ ਸੀ ਵੀ 10 ਫੁੱਟ ਜਾਂ 12 ਫੁੱਟ ਬਾਅਦ ਸਾਈਡਾਂ ਤੇ ਰਾਸਤਾ-ਵਸਤੇ ਛੱਡਾਂਗੇ ਇਹ ਦੋ ਦਿਨ ਕੰਮ ਠੀਕ ਚੱਲਦਾ ਰਿਹਾ ਕੱਲ ਦਸ਼ਾਮੀ ਰਾਤ ਨੂੰ ਇਹਨਾਂ ਨੇ ਉਹ ਜਿਹੜੀ ਖਦਾਈ ਸੀ 2 ਮੀਟਰ ਦੀ ਬਜਾਏ 4 ਮੀਟਰ ਤਕਰੀਬ ਕਰ ਦਿੱਤੀ ਜਿਸ ਦੇ ਕਰਕੇ ਇਹ ਸਾਰਾ ਪਿੰਡ ਨਗਰ ਨਿਵਾਸੀ ਵੀ ਇਹਨਾਂ ਨੇ ਆਪਣਾ ਹੀ ਐਗਰੀਮੈਂਟ ਮਤਲਬ ਉਹਦੀ ਲੰਘਣਾ ਕੀਤੀ ਆ ਜਿਹੜੀ ਕਾਨੂੰਨੀ ਚਾਰਜਿੰਗ ਹੋਣੀ ਉਹ ਤੇ ਚੋਲੇ ਆ ਕਿ ਇਹਦੇ ਤੇ ਐਗਰੀਮੈਂਟ ਸਾਡਾ ਏਜੀਐਮ ਨਹੀਂ ਕੀਤਾ ਇਹਨਾਂ ਨੇ ਉਹ ਵੀ ਦੇ ਇਜੰਟ ਕਰਨਾ ਹਾਂ ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਇਹ ਦੀ ਪ੍ਰਭਾਈ ਵੀ ਕੀਤੀ ਜਾਵੇ ਇਹਨਾਂ ਕੋਲ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਆ ਜਿਹੜੀਆਂ ਇਹਨਾਂ ਦੇ ਗੱਡੀਆਂ ਗੁੜੀਆਂ ਹੁਣਾਂ ਚੰਨਾ ਛੜੀਆਂ ਜਾਂ ਜਿੰਨਾ ਚਿਰ ਇਹ ਇਹ ਚੀਜ਼ ਦਾ ਕੋਈ ਸਿੱਧਾ ਹੱਲ ਹੀ ਹੁੰਦਾ ਹੈ ਮਾਈਨਿੰਗ ਡਿਪਾਰਟਮੈਂਟ ਤੁਸ ਨੂੰ ਬੁਲਾਇਆ ਤੁਸੀਂ ਹਾਂ ਜੀ ਸਾਹਿਬ ਆਏ ਆ ਹਾਂ ਹਾਂ ਕੀ ਕਹਿੰਦੇ ਜੇ ਸਾਹਿਬ ਕੋਈ ਕਾਰਵਾਈ ਕਰਨੀ ਹੈ ਕਿ ਬਸ ਉਹ ਗੰਦੇ ਸਾਨੂੰ ਉਹ ਚੈੱਕ ਕਰਦੇ ਉਹ ਚੈੱਕ ਕਰਦੇ ਆ ਜੀ ਉਹਨਾਂ ਨੇ ਡਾਟਾ ਨਾ ਮੈਂ ਉਹਨਾਂ ਨੂੰ ਵੀ ਦੇ ਰਹੇ ਆ ਤੇ ਡੀਸੀ ਸਾਹਿਬ ਨੂੰ ਵੀ ਦੇ ਰਹੇ ਆ ਰਾਵੀ ਰਾਸੇ ਤੇ ਬਾਕੀ ਪ੍ਰਸ਼ਾਸਨ ਨੂੰ ਦਿਨੇ ਸਾਰੇ ਨੂੰ ਜਿਹੜੀ ਇਹ ਮਸ਼ੀਨ ਹੈ ਹੈ ਕੋਪਲਰਨ ਤੁਹਾਡੇ ਬੱਚੇ ਹਜੇ ਕਿੰਨੇ ਕ ਸਮੇਂ ਤੋਂ ਚੱਲ ਰਹੀ ਹੈ ਇਹ ਬੇਤ ਹਟ ਗਈ ਸੀ ਲੱਗੇ ਸੀ ਜੀ ਪਹਿਲਾਂ ਜਦੋਂ ਪਹਿਲਾਂ ਸਾਡਾ ਜੋ ਕਲੇਸ਼ ਹੋਇਆ ਨਾ ਇਹਨਾਂ ਨਾਲ ਝਗੜਾ ਇਸੇ ਗੱਲ ਤੋਂ ਹੋਇਆ ਵੀ ਰਸ ਜਿਹੜੇ ਖੰਭੇ ਲੱਗੇ ਮਿੱਟੀ ਨਹੀਂ ਛੱਡ ਰਹੇ ਸੀ ਬਿਜਲੀ ਦੇ ਖੰਭੇ ਨਾਲ ਜਿਹੜੀ ਮਿੱਟੀ ਰਾਸਤੇ 'ਤੇ ਲੱਗੇ ਮਿੱਟੀ ਨਹੀਂ ਛੱਡ ਰਹੇ ਸੀ ਇਸ ਕਰਕੇ ਫਿਰ ਸੈਡਲਮੈਂਟ ਹੋਈ ਤੇ 2 ਮੀਟਰ ਤੋਂ ਵੱਧ ਨਹੀਂ ਕਰਨਾ ਸਾਈਡਾਂ 'ਤੇ ਜਗ੍ਹਾ ਛੱਡਾਂਗੇ ਪੂਰੀ ਜਿੰਨੀ ਤਾਂ ਦੀ ਉਹ ਸਾਰੀਆਂ ਜੀਜਾਂ ਤੁਸੀਂ ਮੁੱਕਰ ਕੇ ਇਹਨਾਂ ਨੇ ਆ ਕੰਮ ਕੀਤਾ ਤੁਸੀਂ ਇੱਧਰ ਕੈਮਰਾ ਮਾਰ ਕੇ ਦੇਖ ਸਕਦੇ ਆ ਕਿੰਨੀ ਡੂੰਗੀ ਮਾਈਨਿੰਗ ਕੀਤੀ ਇਹਨਾਂ ਨੇ ਤੇ ਸਿੱਕੇ ਚ 4 ਮੀਟਰ ਦੇ ਕਰੀਬ ਆ ਹਾਂਜੀ ਤੇ ਇਸ ਕਰਕੇ ਅਸੀਂ ਕਿਉਂ ਨੇ ਇਹਨਾਂ ਦੇ ਏਰੀਆ ਤੇ ਵੀ ਸਾਰਿਆਂ ਤੇ ਕੰਮ ਹੋ ਰਿਹਾ ਹੈ ਇਹਦਾ ਰੋਲ ਜਿਹੜਾ ਉਹ ਸਭ ਵੀ ਸਾਡੇ ਜਥੇਦਾਰ ਸਾਹਿਬ ਨਾਲ ਖੜੇ ਖੋਜੂਆਂ ਖੋਦ ਵੀ ਇੱਧਰ ਦੇਖਾ ਸਾ ਉਹ ਅਸੀਂ ਜਿੱਥੇ ਬੁੜੀ ਵੀ ਇੱਕ ਮੁਰਗੀ ਦੀ ਟਰੱਕ ਥੱਲੇ ਹਾਂਜੀ ਹਾਂਜੀ ਉਸ ਸਮੇਂ ਵੀ ਅਸੀਂ ਮਾਈਨਿੰਗ ਡਿਪਾਰਟਮੈਂਟ ਨਾਲ ਕੋਲੈਕਟ ਕੀਤਾ ਕਹਿੰਦੇ ਜੀ ਇਹਨਾਂ ਨੂੰ 6 ਫੁੱਟ ਬਟਨ ਦੀ ਪਰਮਿਸ਼ਨ ਹੈਗੀ ਆ ਤਾਂ ਜਦੋਂ ਸਾਡੇ ਕੋਲ ਪਰਮਿਸ਼ਨ ਉਹਨਾਂ ਦੀ ਮੰਜੀਏ ਪਰ ਸਾਨੂੰ ਕੋ ਸਹੀ ਜਵਾਬ ਨਹੀਂ ਮਿਲਿਆ ਕੀ ਤੁਹਾਨੂੰ ਲੱਗਦਾ ਇੱਕ ਸਹੀ ਹੋਊਗਾ ਜੀ ਅਸੀਂ ਤਾਂ ਤੁਹਾਡੇ ਤੁਹਾਨੂੰ ਜਿਹੜਾ AGM ਦੀ ਰੇਟ ਕਾਪੀ ਦੇਵਾਂਗੇ ਜਿਹੜਾ ਉਹਨੇ ਸਾਡਾ ਐਗਰੀਮੈਂਟ 2 ਮੀਟਰ ਦਾ ਕੀਤਾ ਜੀ ਸਾਣੇ ਇਹਨਾਂ ਨੂੰ ਪਿੱਛੇ ਕੀ ਕੰਡੀਸ਼ਨਾਂ ਉਹਦੇ ਬਾਰੇ ਨੇ ਸਾਨੂੰ ਪਤਾ ਜਿਹੜਾ ਸਾਣਾ ਇੱਥੇ ਉਹਨਾਂ ਨੇ ਐਗਰੀਮੈਂਟ ਕੀਤਾ ਨਾ ਉਹ ਉਹਦੇ ਅਨੁਸਾਰ ਕਾਰਜ ਚੌਣੇ ਪਰ ਸਾਨੂੰ ਇਹ ਵੀ ਪਰਮਿਸ਼ਨ ਨਹੀਂ ਕਿ ਕਿਸੇ ਕਈ ਸਮੇਂ ਤੋਂ ਇਹਨਾਂ ਨੂੰ ਪਰਮਿਸ਼ਨ ਮਿਲ ਨਹੀਂ ਲਈ ਤਰ ਕਿਹੜਾ ਮਾਈਨਿੰਗ ਕਰ ਰਹਾ ਹੈ ਆ ਪਿਛਲੇ ਲੰਬੇ ਟਾਈਮ ਤੋਂ ਇਹਨਾਂ ਜਿਹੜੀਆਂ ਪਰਮਿਸ਼ਨ ਆਇਆ ਉਹ ਬੰਦ ਹੋਈਆਂ ਆ ਪਰ ਫੇ ਵੀ ਇਹ ਨਜਾਇਜ਼ ਤਰੀਕੇ ਦੇ ਨਾਲ ਲਗਾਤਾਰ ਇਹ ਕੰਮ ਚਾਰੀ ਰਿਖਿਆ ਹੋਇਆ ਹੈ। ਇਹਨਾਂ ਦੇ ਨਾਮ 20 ਫੁੱਟ ਬੱਚੇ ਵਿੱਚ ਫੱਡੂਗਾ ਇਹਨਾਂ ਨੂੰ ਪੱਟਿਆ ਹੋਇਆ ਹੈ। ਅਸੀਂ ਪਬਲਿਕ ਸਾਰੇ ਪਿੰਡ ਵਾਸੀ ਜਾਂ ਨੇੜੇ-ਨੇੜੇ ਇਸ ਨੇ ਵੀ ਜ਼ਿੰਮੇਵਾਰ ਹੈ ਸਾਰੇ। ਇਹ ਭਾ ਇਕੱਠੇ ਕੋ ਰੋਲਾ ਪਾਉਂਦੇ ਪਰ ਸੁਣਦਾ ਕੋਈ ਨਹੀਂ। ਇਸ ਕਰਕੇ ਕੋਈ ਵੀ ਹੱਕ ਵਿੱਚ ਜਦੋਂ ਵੀ ਫੈਸਲਾ ਆਉਂਦਾ ਇਸ ਕਰਕੇ ਅਸੀਂ ਇਸੇ ਕਰਕੇ ਰਿਟਨ ਇਹਨਾਂ ਨਾਲ ਐਗਰੀਮੈਂਟ ਕੀਤਾ ਸੀ ਤਾਂ ਕਿ ਜੇ ਆਪਣੇ ਕਾਨੂੰਨ ਦੀ ਆਪਣੇ ਐਗਰੀਮੈਂਟ ਦੀ ਲੰਘਣਾ ਕਰਨ ਦੇ ਨਾਲ ਕੋਈ ਕਾਰਵਾਈ ਨਾ ਹੋਵੇ ਅਦੇ ਜੇ ਨਿਲਕੋ ਨਾ ਹੋ 392 ਬੀ ਲੱਗੂ ਇਹਨਾਂ ਦੇ ਖਿਲਾਫ ਪਰ ਸਰ ਸਰਕਾਰਾ ਲੱਗਦਾ ਸਰਕਾਰਾ ਵੀਰਾਂ ਨਾਲ ਰਲੀਆਂ ਹੋਈਆਂ ਆ ਕਿ ਇਹਦਾ ਸ਼ਹਿਰ ਤੋਂ ਵੀ ਨਾ ਕੰਮ ਕਰ ਸਕਦਾ ਸ਼ੰਕਰਪੁਰ ਦੇ ਖਿਲਾਫ ਐਫ ਆਈ ਆਰ ਕਢਾਈ ਹਾਂਜੀ ਹਾਂਜੀ ਬਜੋਆ ਜਿਹਨਾਂ ਦੇ ਖਿਲਾਫ ਫਾਬੜ ਕੀ ਇਹਨਾਂ ਦੇ ਖਿਲਾਫ ਉੱਥੇ ਕਰਾਈ ਕਰਾਂ ਜੀ ਜੀ ਤੇ ਇਸ ਕਰਕੇ ਫਿਰ ਦੂਜੀ ਫਿਰ ਸ਼ੰਕਰ ਦੂਜੀ ਫਿਰ ਦੁਬਾਰਾ ਹੋਈ ਆ ਜੀ ਇਸ ਕਰਕੇ ਇਹ ਨਹੀਂ ਹੋ ਸਕਦਾ ਦਬਣਾ ਨਹੀਂਗਾ ਤਰਾ ਕੇ ਜਾਵਾਂਗੇ ਨਹੀਂ ਜਿੱਥੇ ਜੋਤ ਕਹਿੰਦੇ ਸਹੀ ਆ ਜੀ ਸੰਗਠਨ ਕਰਾ ਕੇ ਚੱਟ ਰਹੇ ਆ ਪਰ ਸਰਕਾਰਾਂ ਦੀ ਕਿਤੇ ਨਿਕਾ ਨਹੀਂ ਦੇਖੋ ਸਰਕਾਰਾਂ ਪਾ ਦੇ ਰਹੀਆਂ ਆ ਦਾਮੀਆਂ ਤੇ ਬਾਨੀਆਂ ਦੇ ਸਰਕਾਰਾਂ ਸਰਕਾਰਾਂ ਨੂੰ ਸੱਤੋ ਕੀ ਲੈਣਾ ਵੱਡਦਾ ਹੈ ਨਾ ਆਪਣੇ ਆਪਣੇ ਗੁਜ਼ਾਰੇ ਘਰਾਂ ਦੇ ਮੱਥੀ ਚੱਲਦੇ ਲੋਕ ਉਹਨਾਂ ਦੇ ਪੈਸੇ ਆ ਕਿ ਉਹਨਾਂ ਦੇ ਵਿਆਜ ਤੁਸੀਂ ਕਰੋੜਾਂ ਰੁਪਈਆਂ ਦੇ ਲੋਕਾਂ ਨੇ ਡੈਫਾਲਟ ਕੀਤੇ ਆ ਇਸ ਕਰਕੇ ਉਹਨਾਂ ਨੇ ਸਰਕਾਰਾਂ ਬਣਾਉਣੀਆਂ ਆ ਉਹਨਾਂ ਦੇ ਲੋਕ ਡਾ ਸਰਕਾਰਾਂ ਡਿਪੈਂਡ ਹੀ ਉਹਨਾਂ ਤੇ ਪਰ ਅਸੀਂ ਆਪਣੇ ਲੋਕ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਦੇ ਆ ਤੇ ਫੇਰ ਸਾਡਾ ਕੋਈ ਨੁਕਸਾਨ ਨਹੀਂ ਕਰਾਉਂਦੇ ਆ ਫੇਰ ਅਸੀਂ ਆਪਣੀ ਵੇ ਆਪੀ ਦਿਖਾੜ-ਥਾੜ ਦੇ ਵਿੱਚ ਕੈਂਡ ਦੇ ਦਿਖਾ ਦਿਓ ਇੱਕ ਇਹਨੂੰ ਲਿਵਾ ਕੇ ਜਾਂਦਾ ਟਾਲਾ ਫੜਿਆ ਜਿਹਦੇ ਵਿੱਚ ਲੋਡ ਕਰਕੇ ਮਸ਼ੀਨ ਲੈ ਕੇ ਜਾਂਦੇ ਆ ਇੱਕ ਬਲੈਰੋ ਕੈਂਪਰ ਗੱਡੀ ਭਜਾ ਕੇ ਲਾ ਗਿਆ ਟਿਪਰ ਭਜਾ ਕੇ ਲਾ ਗਿਆ ਟਿਪਰ ਵੀ ਇੰਨੀ ਸਪੀਡ ਨਾਲ ਭਜਾ ਕੇ ਰਿਹਾ ਸਾਡੇ ਨੌਜਵਾਨ ਦੇ ਇੱਕ ਦੇ ਸੱਟ ਵੀ ਲੱਗ ਗੁਰਬਾਨੀ ਕੀਤੀ ਦੇਖੋ ਥੱਲੇ ਆ ਜੂਗਾ ਇਸ ਤਰੀਕੇ ਨਾਲ ਭਜਾ ਕੇ ਲਗਾਏ ਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਜੇ ਨਾ ਕੀਤੀ ਤਾਂ ਸਾਨੂੰ ਸੰਘਰਸ਼ ਦੇ ਰਾਹ ਤੁਰਨਾ ਪਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਤੁਹਾਡਾ ਉੱਤਾ ਹੈਗਾ ਮਾਈਨਿੰਗ ਇਨਸਪੈਕਟਰ ਹੈਗੀ ਇੱਥੇ ਮਾਈਨਿੰਗ ਹੋ ਰਹੀ ਹੈ ਕੀ ਕਹਿਣਾ ਚਾਹੋ ਇੱਥੇ ਇਹਨਾਂ ਨੇ ਚਾਹਨੀ ਅੱਜ ਐਮਕੇਸੀ ਨੇ ਪਰਮਿਸ਼ਨ ਲਈ ਸੀਗੀ ਤੇ ਉਹਦੇ ਤੋਂ ਬਾਅਦ ਜਦਾਂ ਜਾਨਕਿ ਉਹਨਾਂ ਨੇ ਥੋੜੀ ਜਦਾਂ ਜ਼ਿਆਦਾ ਪੱਟੀ ਆ ਤੇ ਹੋਰ ਰਿਪੋਰਟ ਆਪਾਂ ਦੇ ਦੇਣੀ ਉਹਨਾਂ ਨੂੰ ਦਫ਼ਤਰਾਂ ਨੂੰ ਜਿਹੜੇ ਉੱਚ ਅਧਿਕਾਰੀ ਹੈਗੇ ਆ ਵੀ ਇੰਨੀ ਪਰਮਿਸ਼ਨ ਸੀਗੀ ਤੇ ਇੰਨੀ ਇਹਨਾਂ ਨੇ ਜ਼ਿਆਦਾ ਪੱਟ ਲਈ ਹੈ। ਉਹ ਅੱਛਾ ਇਹ ਵੀ ਪਤਾ ਲੱਗਾ ਕਿ ਜੈਨ ਸਾਹਿਬ ਜਿਹੜੇ ਹੈਗੇ ਤੁਹਾਡੇ ਇੱਥੇ ਦੇ ਜਿਹੜੇ ਐਨਐਚਆਈ ਦੇ ਆ ਉਹਨਾਂ ਵੱਲੋਂ ਜਿਹੜਾ ਹੈਗਾ ਇੱਕ ਐਗਰੀਮੈਂਟ ਵੀ ਕੀਤਾ ਗਿਆ ਸੀਗਾ ਨੇ ਉਹਦੇ ਬਾਰੇ ਨਹੀਂ ਕੋਈ ਪਤਾ ਹੈਗਾ ਐਨਐਚਆਈ ਬਾਰੇ ਨਹੀਂ ਮੈਨੂੰ ਪਤਾ ਅੱਛਾ ਜੀ ਸਾਹਿਬ ਇੱਥੇ ਜਿਹੜੀ ਪਰਮਿਸ਼ਨ ਆ ਕਿੰਨੇ ਫੁੱਟ ਦੀ ਉਹਨਾਂ ਨੂੰ ਮਿਲੀ ਹੈ ਜੀ ਕਿੰਨੇ ਫੋਟੋ ਪੱਟਣ ਦੇ ਆ ਦੋ ਦੋ ਮੀਟਰ ਆ ਤੇ ਇੱਥੇ ਕਈ ਜਗ੍ਹਾ ਤੇ ਦੋ ਮੀਟਰ ਤੋਂ ਜ਼ਿਆਦਾ ਹੀ ਪੱਟੀ ਆ ਤੇ ਉਹ ਉਹ ਸਭ ਨੂੰ ਕੁਆਂਟੀਟੀ ਕੈਲਕੂਲੇਟ ਕਰਕੇ ਤੇ ਆਪਾਂ ਦੱਸ ਦੇਣੀ ਆ ਅਗਰ ਜਗ੍ਹਾ ਤਾਂ ਜਿਹੜੀਆਂ ਸਰਕਾਂ ਵੀ ਜਿਹੜੀਆਂ ਹੈਗੀਆਂ ਉਹ ਵੀ ਜਿਹੜੀਆਂ ਕਾਫੀ ਥੱਲੇ ਤੱਕ ਜਾ ਚੁੱਕੀਆਂ ਜੇ 20 ਪੈਂਦੇ ਆ ਜਾਂ ਇਹਦਾ ਕੋਈ ਨੁਕਸਾਨ ਹੁੰਦਾ ਇਹਦਾ ਜ਼ਿੰਮੇਵਾਰ ਕੌਣ ਆ ਉਹ ਤਾਂ ਹੁਣ ਉਚਿਤ ਅਧਿਕਾਰ ਨੂੰ ਮੈਂ ਲਿਖ ਕੇ ਦਊਗਾ ਨਾ ਲਿਖਤੀ ਰੂਪੀ ਰਿਪੋਰਟ ਜੇ ਸਾਹਿਬ ਕਿਹੜੀ ਇਹ ਪਰਮਿਸ਼ਨ ਆ ਕਿਹੜੀ ਇਹਨਾਂ ਦੇ ਕੋਲ ਆ ਕਿੰਨੇ ਕ ਟਾਈਮ ਪਹਿਲਾਂ ਦੀ ਲਈਆਂ ਹੋਈਆਂ ਹਨ ਇਹਨਾਂ ਨੇ ਨਹੀਂ ਇਹ ਤਾਂ ਹਲੇ ਲੇਟੈਸਟ ਹੀ ਲਈ ਇਹਨਾਂ ਨੇ ਲੇਟੈਸਟ ਲਈ ਕਿੰਨਾ ਕ ਟਾਈਮ ਉਹ ਆਈਡੀ ਜੀ ਪੁੱਛੋ ਮੇਰੇ ਖਿਆਲ ਚ 3 ਮਹੀਨੇ ਤੋਂ ਕੱਟੀ ਹੋਣਾ ਸਰ ਸੌਣ ਵਿੱਚ ਆਇਆ ਵੀ ਕਿਹੜੀਆਂ ਮਾਈਨਿੰਗ ਦੇ ਪਰਮਿਸ਼ਨਾਂ ਬਿਲਕੁਲ ਬੰਦ ਹੋ ਗਈਆਂ ਕਿਉਂਕਿ ਕਿਹੜੇ এনਵਾਇਰਨਮੈਂਟ ਕੋਈ ਨਾ ਸਰਟੀਫਿਕੇਟ ਹੁੰਦਾ ਉਹ ਬੰਦ ਹੋਈ ਸੀ ਪਹਿਲਾਂ ਬੰਦ ਹੋ ਗਈ ਸੀ ਤੇ ਇਹਨਾਂ ਨੂੰ ਕਿੱਦਾਂ ਮਿਲਦੀ ਉਹ ਚੀਜ਼ ਨਹੀਂ ਪਹਿਲਾਂ ਬੰਦ ਹੋ ਗਈ ਸੀ ਹੁਣ ਫਿਰ ਚੱਲੂ ਹੋ ਗਈ ਕਿੰਨਾ ਸਮੇਂ ਹੋਇਆ ਚੱਲੂ ਹੋਏਗਾ ਮੇਰੇ ਖਿਆਲ ਪਹਿਲਾਂ ਇਹਨਾਂ ਦਾ ਹੀ ਦਿੱਤਾ ਚਾਹ। ਕੀ ਕਰਨਿਆ ਕੰਪਨੀ ਜਿੰਨੇ ਥਾੜੇ ਵੀ ਪਟਾਈ ਕਰ ਰਹੀ ਆ ਹੱਦੋਂ ਵੱਧ ਕਰੀ ਕੀ ਗੱਲ ਇਹਨਾਂ ਨੂੰ ਕੋਈ ਮਾਈਨਿੰਗ ਵਿਭਾਗ ਦਾ ਕੋਈ ਡਰ ਨਹੀਂ ਹੈ ਜਾਂ ਤੁਹਾਡੀ ਕੋਈ ਨਾ ਕੋਈ ਸਮਝਦਾਈ ਹੈ ਕੋਈ ਨਹੀਂ ਰਿਕਵਰੀ ਪਾਈ ਆ ਜਿੰਨੀ ਜਿੱਥੇ ਵੀ ਉਹਨਾਂ ਨੇ ਜ਼ਿਆਦਾ ਪੱਟੀ ਆ ਉੱਥੇ ਰਿਕਵਰੀ ਉਹਨਾਂ ਨੂੰ ਸਰ ਕੰਗਣੀ ਆਪਦੇ ਦੇਖੋ ਲੈ ਕੇ ਇੱਧਰ ਤੁਸੀਂ ਨਕੋਦਰਾ ਨੂੰ ਜਿੰਨਾ ਮਾਜੀ ਦੇ ਤੱਕ ਜਾਓ ਹੱਦੋਂ ਵੱਧ ਪਟਾਈ ਆ ਦਿਨ ਰਾਤ ਪਟਾਈ ਕਰਦੇ ਆ ਇਹਨਾਂ ਦੇ ਕੋਈ پابੰਦੀ ਨਹੀਂ ਹੈਗੀ ਕੋਈ ਨਹੀਂ ਕਾਰਵਾਈ ਕਰਦੇ ਆ ਕੋਈ ਟਰਾਲੀ ਦਾ ਹਾਦਸਾ ਹੋ ਜਾਂਦਾ ਤਾਂ ਚਲਾਣੇ ਇੱਥੇ ਕਿਉਂ ਨਹੀਂ ਕੋਈ ਚਲਾਣ ਹੁੰਦਾ ਦੇਖਨੇ ਸਮੇ ਬਿਜੂਆਂ ਕਲ ਕਿ ਜਿਸ ਨੂੰ ਉੱਤੇ ਪੜਤਾ ਹੋਇਆ ਸਾਡੀ ਇੱਕ ਤੁਹਾਡੇ ਕੋਲ ਦੇਖਤੀ ਸੀਗੀ ਉਹਦੇ ਤੁਸੀਂ ਕਹਿੰਦੇ ਸੀਗੇ ਵੀ ਮੈਂ ਮੌਕਾ ਦੇਖਣ ਗਿਆ ਸੀ ਪਰ ਪੁਲਿਸ ਵਿਭਾਗ ਨੇ ਤੁਹਾਡਾ ਸਾਥ ਨਹੀਂ ਦਿੱਤਾ ਉਸ ਬਾਰੇ ਕੋਈ ਜਾਣਕਾਰੀ ਦਵੋਗੇ ਸਾਨੂੰ ਜੀ ਹਾਂ ਉੱਥੇ ਮੈਂ ਖੜ ਕੇ ਇੱਕ ਜੀਸੀਬੀ ਸੀਗੀ ਤੇ ਇੱਕ ਟਰੈਕਟਰ ਟਾਲੀ ਆਈ ਉਹਨੂੰ ਪੜ ਕੇ ਮੈਂ ਚੌਂਕੀ ਚਾਰਜ ਨੂੰ ਫੋਨ ਕੀਤਾ ਸੀਗਾ ਸ਼ਹਿਰ ਕਰਨ ਨੂੰ ਤੇ ਉਹ ਜਣ ਕੇ ਉਹ ਮੇਰੇ ਖਿਆਲ ਜੀ ਬੁੱਧੋ ਮੌਕੇ ਤੇ ਜਣ ਕੇ ਕਹਿੰਦੇ ਹੈ ਨਹੀਂ ਇੱਕ ਮੁਲਾਜ਼ਮਾ ਉੱਤੇ ਤੇ ਫੇਰ ਮੈਂ ਅੱਜ ਵੀ ਹੁਣ ਇੱਥੇ ਐਸਚੂ ਐਸਚੂ ਨੂੰ ਮੈਂ ਲਿਖਤੀ ਰੂਪਤ ਦੱਸਤਾ ਸੀ ਆਪਣੇ ਜੀ ਕਿੰਨੇ ਦਿਨ ਹੋ ਗਏ ਜੀ ਐਸਚੂ ਨੂੰ ਤੁਹਾਨੂੰ ਸ਼ਿਕਾਇਤ ਕੀਤੀ ਉਹਨਾਂ ਦਾ ਹਫਤਾ ਕੁ ਹੋ ਗਿਆ ਤੇ ਪਰ ਸਰ ਉਸ ਤੋਂ ਦੁਆਰਾ ਕੋਈ ਐਕਸ਼ਨ ਆਇਆ ਤੁਹਾਨੂੰ ਕੋਈ ਫੀਡਬੈਕ ਆਇਆ ਨਾ ਨਹੀਂ ਨਹੀਂ ਮੈਨੂੰ ਕੋਈ ਫੀਡਬੈਕ ਸਰ ਕਿਤੇ ਨਾ ਕਿੰਨੇ ਦਿਨ ਲੱਗਦਾ ਕਿ ਕਿਹੜੀ ਪ੍ਰੋਸੈਸ ਨਾਕਾਮੀ ਹੈ ਜੀ ਤੁਹਾਡੇ ਸਾਹਮਣੇ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ ਸਰ ਇੱਕ ਮੋਟਾ ਓਕੇ ਥੈਂਕ ਯੂ ਜੀ